Janta di awaz channel ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਫੂਲ ਕਚਹਿਰੀਆਂ ਦੇ ਵਿੱਚ, ਜਿੱਥੇ ਕਿ ਅੱਜ ਭਾਨਾ ਸਿੱਧੂ ਦੀ ਰਿਹਾਈ ਨੂੰ ਲੈ ਕੇ ਲੱਖਾ ਸਿਧਾਣਾ, ਉਹਨਾਂ ਦੇ ਪਿੰਡ ਦੇ ਸਰਪੰਚ ਦੇ ਜਥੇਬੰਦੀਆਂ ਵੱਲੋਂ ਇੱਕ ਮੀਟਿੰਗ ਰੱਖੀ ਗਈ ਸੀ। ਪਰ ਉਸ ਮੀਟਿੰਗ ਵਿੱਚ ਕੀ ਨਤੀਜਾ ਨਿਕਲਿਆ, ਕੀ ਭਾਨਾ ਸਿੱਧੂ ਨੂੰ ਅੱਜ ਰਿਹਾ ਕੀਤਾ ਜਾਵੇਗਾ ਜਾਂ ਨਹੀਂ ਕੀਤਾ ਜਾਵੇਗਾ, ਸਾਡੇ ਨਾਲ ਜਥੇਬੰਦੀਆਂ ਲੱਖਾ ਸਿਧਾਣਾ ਮੌਜੂਦ ਹੈ। ਗੱਲਬਾਤ ਕਰਦੇ ਹਾਂ ਕਿ ਉਹਨਾਂ ਨੇ ਜਿਹੜੀ 2 ਘੰਟੇ ਮੀਟਿੰਗ ਕੀਤੀ ਆ, ਉਸ ਦਾ ਕੀ ਸਿੱਟੇ ਤੱਕ ਪਹੁੰਚੇ ਆ। ਆਓ ਤੁਹਾਨੂੰ ਦਿਖਾਈਏ ਉਹਨਾਂ ਸਾਰਿਆਂ ਨੂੰ।
ਮਿੱਥ ਕੇ ਏਜੰਡਾ ਮੇਰੇ ਖਿਲਾਫ ਚਲਾਇਆ, ਉਹ ਮੇਰੀ ਬਾਈਟ ਨਾ ਲਵੇ ਬਾਈ, ਉਹ ਦੂਰ ਰਹੋ। ਮੈਂ ਜਵਾਬ ਵੀ ਨਹੀਂ ਦਿੰਦਾ ਨਹੀਂ ਗੱਲ ਦਾ।
ਗੁੱਸਾ ਘੱਟ ਕਰੇਗਾ।
ਨਹੀਂ ਨਹੀਂ, ਜਿਹੜੇ ਮਿੱਥ ਕੇ ਸਾਜ਼ਿਸ਼ ਤਹਿਤ ਏਜੰਡਾ ਨਾ, ਉਹ ਗਲਤ ਆ।
ਠੀਕ ਹੈ।
ਹਾਂਜੀ।
ਬਾਈ ਜੀ, ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਚਲੋ ਬੈਠੋ।
ਇੱਧਰ ਆ ਜਾਓ, ਇੱਥੇ ਖੜੇ।
ਹਾਂਜੀ ਲੱਖਾ ਜੀ, ਕੀ ਕਹਿਣਾ ਚਾਹੁੰਦੇ ਅੱਜ ਜਿਹੜਾ ਲਾਸਟ ਅਖੀਰ ਦੇ ਦਿਨ ਸੀਗਾ, ਭਾਨਾ ਸਿੱਧੂ ਦੀ ਰਿਹਾਈ ਨੂੰ ਲੈ ਕੇ ਮੀਟਿੰਗ ਕੀਤੀ ਗਈ ਹੈਗੀ, ਕੀ ਕਹਿਣਾ ਚਾਹੁੰਦੇ?
ਲੰਮੀ ਚੌੜੀ ਗੱਲਬਾਤ ਹੋਈ ਆ, ਸਾਰੇ ਆਗੂ ਸਾਹਿਬਾਨ ਖੜੇ ਆ। ਅਸੀਂ ਆਥਣ ਤੱਕ ਉਡੀਕ ਰਹੇ ਹਾਂ, ਕਿਉਂਕਿ 10 ਤਰੀਕ ਦਾ ਅਸੀਂ ਸਮਾਂ ਜਿਹੜਾ ਦਿੱਤਾ ਸੀਗਾ ਰਿਹਾਈ ਵਾਲਾ, ਬਿਨਾਂ ਸ਼ਰਤ ਰਿਹਾਈ ਵਾਲੀ ਗੱਲ ਆ। ਸੋ ਇਹ ਆਥਣ ਤੱਕ ਕੀ ਕਰਦੇ ਨੇ, ਇਹ ਪ੍ਰਸ਼ਾਸਨ ਨੇ ਦੇਖਣਾ ਤੇ ਆਥਣ ਤੱਕ ਸਾਡਾ ਉਡੀਕਣਾ। ਉਦੋਂ ਪਹਿਲਾਂ ਕੋਈ ਵੀ ਅਸੀਂ ਬਿਆਨ ਦੇਣਾ ਅਸੀਂ ਮੁਨਾਸਬ ਨਹੀਂ ਸਮਝਦੇ, ਕਿਉਂਕਿ 10 ਤਰੀਕ ਹਲੇ ਲੰਘੀ ਨਹੀਂ, ਹਾਲੇ 12 ਵਜੇ ਤੱਕ ਦਾ ਸਮਾਂ ਹੈਗਾ, ਉਡੀਕਦੇ ਆ। ਨਹੀਂ ਅਗਲਾ ਪ੍ਰੋਗਰਾਮ ਅਸੀਂ ਦੁਬਾਰਾ ਫਿਰ ਦੱਸਦੇ ਹਾਂ।
ਹੁਣ ਕੋਈ ਫੈਸਲਾ ਹੋਇਆ ਜੀ ਇੱਥੇ?
ਨਹੀਂ, ਹਲੇ ਫਿਲਹਾਲ ਕੋਈ।
ਇੱਥੇ ਰੱਖਣ ਦਾ ਕੋਈ ਖਾਸ ਵਜ੍ਹਾ ਸੀਗੀ, ਜਿਵੇਂ ਕਈ ਕਹਿ ਰਹੇ ਵੀ ਉੱਥੇ ਰੱਖਣੀ ਜਾਂ ਬਰਨਾਲੇ ਸਾਈਡ?
ਚਲੋ ਇਹ ਤਾਂ ਪ੍ਰਸ਼ਾਸਨ ਦਾ ਹੁੰਦਾ ਹੀ ਆ ਨਾ, ਇੱਥੇ ਆ ਜਾਓ ਜੀ, ਉੱਥੇ ਆ ਜਾਓ ਜੀ, ਮੀਟਿੰਗਾਂ ਕਰਨੀਆਂ ਜੀ, ਕਈ ਮੀਟਿੰਗਾਂ ਹੋ ਗਈਆਂ।
ਨਹੀਂ, ਇਹ ਤਾਂ ਉਹਦੇ ਵਿੱਚ ਸਾਡਾ ਸੀਗਾ ਪ੍ਰੋਗਰਾਮ ਜਿਹੜਾ ਅਸੀਂ ਇੱਥੇ ਫੂਲ ਦਾ ਕੀਤਾ। ਸਾਨੂੰ ਜਿਹੜੇ ਰੁਝੇਵੇਂ, ਤੁਹਾਨੂੰ ਪਤਾ ਹੈ ਕਿ 13 ਫਰਵਰੀ ਵਾਲੇ ਚ ਅਸੀਂ ਸਾਰੇ ਰੁੱਝੇ ਹੋਏ ਹਾਂ। ਸਰਜੀਤ ਫੂਲ ਜੀ ਦਾ ਇਹ ਪਿੰਡ ਸੀਗਾ, ਮੈਂ ਵੀ ਇੱਧਰ, ਅਸੀਂ ਨੇੜੇ ਤੇੜੇ ਸੀਗੇ। ਰੁਲਦੂ ਸਿੰਘ ਨੂੰ ਵੀ ਅਸੀਂ ਬੇਨਤੀ ਕੀਤੀ, ਇੱਧਰੋਂ ਮਾਨਸਾ ਤੋਂ ਇੱਧਰ ਆਏ ਨੇ। ਅਸੀਂ ਕੀਤਾ ਸੈੱਟ ਇੱਥੇ ਕਿ ਬਰਨਾਲੇ ਸਾਨੂੰ ਜਾਣਾ ਜਿਹੜਾ ਸਮਾਂ ਜ਼ਿਆਦਾ ਲੱਗਣਾ, ਇੱਥੇ ਫੂਲ ਅਸੀਂ ਕੀਤਾ।
ਮੰਗਾਂ ਕੀ
ਕਿਹੜੇ ਕਿਹੜੇ ਅਧਿਕਾਰੀ ਇੱਥੇ ਪਹੁੰਚੇ?
ਮੰਗ ਤਾਂ ਕੋਈ ਹੈ ਹੀ ਨਹੀਂ, ਮੰਗ ਉਹੀ ਹੈ।
ਵੀ ਰਿਹਾ ਕਰਨ ਦੀ ਇਕੱਲੀ?
ਨਹੀਂ ਜੀ, ਤਿੰਨ ਮੰਗਾਂ ਜੀ ਉਹ। ਪਹਿਲੀ ਰਿਹਾ ਕਰਨ ਵਾਲੀ, ਦੂਜੀ ਜਿਹੜੀ ਹੈਗੀ ਹੈ ਜਿਹੜੇ ਉਸ ਦਿਨ ਵੀ ਜੇ ਕੋਈ ਕੇਸ ਪਾਇਆ ਜਾਂ ਕਿਸੇ ਦੀ ਗ੍ਰਿਫਤਾਰੀ ਕੀਤੀ ਹੈ, ਉਹ ਸਾਰੇ ਦੇ ਸਾਰੇ ਰਿਲੀਜ਼ ਕਰਨ ਵਾਲੀ 3 ਤਰੀਕ ਨੂੰ। ਤੀਜੀ ਜੋ ਉੱਥੇ ਨੁਕਸਾਨ ਕੀਤਾ, ਕੋਈ ਵਹੀਕਲ ਭੰਨਿਆ, ਕੋਈ ਕੈਮਰੇ ਦੀ ਭੰਨ ਤੋੜ ਕੀਤੀ ਹੈ ਕਿਸੇ ਦੀ, ਉਹਨਾਂ ਦਾ ਜਿਹੜਾ ਨੁਕਸਾਨ ਪੂਰਤੀ ਕਰਨ ਦੀ। ਇਹ ਤਿੰਨ ਮੰਗਾਂ ਤੇ ਲਿਖਤੀ ਸਮਝੌਤਾ ਹੋਇਆ, ਸਾਈਨ ਹੋਇਆ ਦੋਨੇ ਧਿਰਾਂ ਦੇ। ਤਿੰਨੇ ਮੰਗਾਂ ਹੁਣ ਹੈਗੀਆਂ ਵੀ ਜੇ ਤਿੰਨੇ ਮੰਗਾਂ ਦਾ ਨਿਪਟਾਰਾ ਆਥਣ ਤੱਕ ਹੋ ਜਾਂਦਾ, ਅਸੀਂ ਆਥਣ ਤੱਕ ਵੇਟ ਕਰਾਂਗੇ, ਸ਼ਾਮ ਤੱਕ, ਫਿਰ ਓਕੇ ਆ। ਜੇ ਨਿਪਟਾਰਾ ਤਿੰਨਾਂ ਦਾ ਨਹੀਂ ਹੁੰਦਾ ਕੋਈ, ਫਿਰ ਗਾਹਾਂ ਜਿਹੜਾ ਅਸੀਂ ਦੁਬਾਰੇ ਬੈਠ ਕੇ ਫਿਰ ਗਾਹਾਂ ਕਰਾਂਗੇ।
ਤਿੰਨੇ ਜ਼ਰੂਰੀ ਹੈ ਵੀ ਇੱਕ ਅੱਧੀ ਮੰਗ ਲਈ ਤਾਂ ਵੀ ਕੋਈ ਨਹੀਂ ਚੱਲਦਾ?
ਨਹੀਂ ਜੀ, ਕੋਈ ਨਹੀਂ, ਤਿੰਨੇ ਜ਼ਰੂਰੀ ਹੈ।
ਕਿਹੜੇ?
ਜੀ, ਇੰਨਾ ਟਾਈਮ ਇੰਨਾ ਟਾਈਮ ਕਿਉਂ ਲੈ ਰਿਹਾ ਪ੍ਰਸ਼ਾਸਨ, ਜਦੋਂ ਲਿਖਤ ਸਮਝੌਤਾ ਹੀ ਹੋਇਆ ਸੀਗਾ?
ਤਿੰਨੇ ਜੀ। ਤਿੰਨਾਂ ਦੇ ਪੁੱਛਦੇ ਹੋ ਤੁਸੀਂ, ਤਿੰਨਾਂ ਦਾ ਮੈਂ ਦੱਸਤਾ। ਪਹਿਲਾਂ ਤਾਂ ਹੈਗਾ ਵੀ ਅੱਜ 10 ਤਰੀਕ ਨੂੰ ਉਹਦੀ ਰਿਹਾਈ ਹੋਵੇ। ਦੂਜੀ ਸੈਕੰਡ ਹੈਗੀ ਹੈ ਵੀ ਜਿਹੜੇ ਉਸ ਦਿਨ 3 ਤਰੀਕ ਨੂੰ ਕੋਈ ਜੇ ਨਵਾਂ ਪਰਚਾ ਪਾਇਆ ਕੋਈ, ਜਾਂ ਕੋਈ ਬੰਦੇ ਅਰੈਸਟ ਕੀਤੇ ਆ, ਉਹ ਸਾਰੇ ਦੇ ਸਾਰੇ ਖਤਮ ਹੋਣ ਪਰਚੇ ਉਹ। ਤੇ ਤੀਜਾ ਜਿਹੜਾ ਹੈਗਾ, ਜਿਹੜਾ ਨੁਕਸਾਨ ਕਿ ਉਹ ਹੋਇਆ ਕਿਸੇ ਦਾ ਵੀ, ਕਿਸੇ ਵਹੀਕਲ ਦਾ ਨੁਕਸਾਨ ਹੋਇਆ, ਕਿਸੇ ਕੈਮਰੇ ਦਾ ਨੁਕਸਾਨ ਹੋਇਆ, ਉਹਦੇ ਨੁਕਸਾਨ ਦੀ ਪੂਰਤੀ ਕੀਤੀ ਜਾਵੇ। ਇਹ ਤਿੰਨ ਮੰਗਾਂ ਜੀ।
ਸਰਜੀਤ ਜੀ, ਤੁਸੀਂ ਪ੍ਰਸ਼ਨ ਕਰਿਆ ਪ੍ਰਸ਼ਾਸਨ ਨੂੰ ਵੀ ਜਦੋਂ ਲਿਖਤੀ ਹੋ ਗਿਆ ਸੀ, ਫਿਰ ਅੱਜ ਵਾਲੀ ਮੀਟਿੰਗ ਦਾ ਤੁਕ ਨਹੀਂ ਬਣਦਾ ਸੀ?
ਕਰਦੇ ਆ ਜੀ ਗੱਲ, ਮੈਂ ਕਰਦਾ। ਮੇਰਾ ਖਿਆਲ ਹੈ ਪ੍ਰਸ਼ਾਸਨ ਨਾਲ ਸਾਡੀ ਚੌਥੀ ਮੀਟਿੰਗ ਆ। ਦੋ ਤਾਂ ਉਦੋਂ ਪਹਿਲਾਂ ਹੀ ਹੋ ਗਈ ਸੀ ਬਰਨਾਲੇ, ਇੱਕ ਦਿਨ ਪਹਿਲਾਂ ਹੋ ਗਈ, ਦੂਜੇ ਦਿਨ ਮੀਟਿੰਗ ਹੋਈ। ਫਿਰ ਲੱਖਾ ਜੀ ਨਾਲ ਉੱਥੇ ਦੇਖ 3 ਤਰੀਕ ਨੂੰ ਉੱਥੇ ਮੀਟਿੰਗ, ਵੱਡੀ ਮੀਟਿੰਗ ਹੋਈ ਹੈ ਜੇ ਕਿਸੇ ਲੋਕਾਂ ਦੇ ਇਕੱਠ 'ਚ। ਅੱਜ ਚੌਥੀ ਮੀਟਿੰਗ ਹੈ। ਮੈਂ ਆਸ ਰੱਖਦਾ ਵੀ ਇਹਦੇ ਚੰਗੇ ਨਤੀਜੇ ਨਿਕਲਣਗੇ। ਮੈਂ ਆਪਦੇ ਵੱਲੋਂ।
ਪ੍ਰਸ਼ਾਸਨ ਨੇ ਅੱਜ ਭਰੋਸਾ
ਚੰਗੇ ਤੇ ਮੇਰੀ ਗੱਲ, ਮੈਂ ਕੁਝ ਨਹੀਂ ਕਹਿਣਾ, ਚੰਗੇ ਨਤੀਜੇ ਨਿਕਲਣਗੇ, ਚੰਗੇ ਸੋਚਿਆ ਜਾਊਗਾ, ਚੰਗਾ ਹੀ ਹੋਊਗਾ।
ਨਹੀਂ, ਪ੍ਰਸ਼ਾਸਨ ਨੂੰ ਤੁਸੀਂ ਇਹ ਸਵਾਲ ਤਾਂ ਕੀਤਾ ਹੋਊਗਾ, ਜਦੋਂ ਉੱਥੇ ਲਿਖਤੀ ਨਿਬੜ ਗਿਆ ਸੀ ਤਾਂ ਅੱਜ ਵਾਲੀ ਮੀਟਿੰਗ ਦਾ ਕੀ ਤੁਕ ਹੈ?
ਦੇਖੋ, ਜੋ ਅੰਦਰ ਦਾ ਲਾਂਭੋ ਲਾਂਭੀ ਹੁੰਦੇ ਹੀ ਹੁੰਦੇ ਆ, ਸਾਰਾ ਕੁਝ ਹੀ ਹੁੰਦਾ ਹੁੰਦਾ ਹੈਗਾ। ਉਹ ਗਿਲਾ ਵੀ ਰੱਖਦੇ ਹੁੰਦੇ ਆ, ਸਾਰਾ ਕੁਝ ਰੱਖਿਆ ਕਰਦੇ ਆ। ਮੇਰਾ ਕਹਿਣ ਦਾ ਮਤਲਬ ਚੰਗੇ ਨਤੀਜੇ ਨਿਕਲਣਗੇ।
ਜੇ ਨਾ ਮੰਨੇ ਜੀ?
ਫਿਰ ਅਸੀਂ ਕਿਹੜਾ ਮੱਕੀ ਗੁੱਡਣੀ ਹੈ, ਇਸੇ ਕੰਮ ਤੇ ਆ ਅਸੀਂ। ਕਿਤੇ ਨਾ ਆ ਸਾਰੇ ਖੜੇ ਆ, ਇਸੇ ਕੰਮ ਤੇ ਆ ਅਸੀਂ ਵੀ ਜੇ ਪ੍ਰਸ਼ਾਸਨ ਇਸੇ ਉਹ ਕੋਈ ਗੱਲ ਨਹੀਂ, ਅਸੀਂ 16 ਨੂੰ ਬੰਦ ਵੀ ਕਰ ਰਹੇ ਹਾਂ।
13 ਨੂੰ ਉਧਰ ਵੀ ਸੰਘਰਸ਼ ਚੱਲਣਾ।
ਮੇਰੀ ਗੱਲ ਸਮਝੇ? 18 ਨੂੰ ਸਾਡੀ ਫੇਰ ਮੀਟਿੰਗ ਆ ਸਾਡੇ ਮੋਰਚੇ ਦੀ। ਤੇ ਅਸੀਂ ਕਿਹੜਾ ਘਰੇ ਬੈਠੇ ਇਸੇ ਕੰਮ ਤੇ, ਕੋਈ ਫਰਕ ਨਾ। ਲੋਕ ਸਾਡੇ ਨਾਲ ਨੇ, ਨੌਜਵਾਨ ਸਾਡੇ ਨਾਲ ਨੇ, ਨੌਜਵਾਨੀ ਹੈਗੀ ਹੈ।
ਤੁਹਾਨੂੰ ਬੇਨਤੀ ਆ, ਏਜੰਡੇ ਨਾ ਚਲਾਓ। ਸਾਜ਼ਿਸ਼ਾਂ ਤਹਿਤ ਇਹ ਪੱਤਰਕਾਰੀ ਨਹੀਂ ਹੁੰਦੀ, ਠੀਕ ਆ ਨਾ? ਬਹੁਤ ਬੰਦਿਆਂ ਨੇ ਏਜੰਡੇ ਚਲਾਏ ਮਿੱਥ ਕੇ, ਉਹ ਤਾਂ ਜੀ ਐਂ ਹੋ ਜਾਊਗਾ ਜੀ, ਸ਼ੱਕੀ ਆ ਜੀ। ਅਸੀਂ ਬੋਲੇ ਕੁਛ? 10 ਤਾਂ ਇੱਕੋ ਯਾਰ, ਅਸੀਂ ਭੱਜ ਗਏ? ਅਸੀਂ ਵੀ ਖੜੇ ਆ, ਲੜਾਂਗੇ, ਠੀਕ ਆ ਨਾ? ਬਾਕੀ ਕੱਲਾ ਕੱਲਾ ਭਾਨੇ ਨੂੰ ਬਾਹਰ ਲਿਆਉਣ ਦਾ ਮਸਲਾ ਨਹੀਂ ਆ, ਭਾਨੇ ਨੂੰ ਪਰਚੇ ਰੱਦ ਕਰਾਉਣ ਦਾ ਵੀ ਹੈ। ਤਲਵਾਰ ਉਵੇਂ ਲਮਕੀ ਗਈ, ਫਿਰ ਗੱਲ ਤਾਂ ਉੱਥੇ ਹੀ ਖੜੀ ਹੈ ਨਾ। ਗਾਹਾਂ ਪਰਚੇ ਰੱਦ ਕਰਾ ਕੇ ਉਹਦੀ ਕੈਂਸਲੇਸ਼ਨ ਭਰ ਕੇ ਉਹ ਕੋਰਟ 'ਚ ਕਿਵੇਂ ਲਿਜਾਣੇ ਆ, ਉੱਥੋਂ ਰੱਦ ਕਰਾਉਣੇ ਆ, ਗੱਲ ਉੱਥੋਂ ਤੱਕ ਖੜੀ ਆ। ਅਸੀਂ ਉੱਥੋਂ ਤੱਕ ਖੜੇ ਆ।
ਕਿਹੜੇ ਅਧਿਕਾਰੀਆਂ ਨਾਲ ਗੱਲ ਹੋਈ? ਕਿਹੜੇ ਕਿਹੜੇ ਅਧਿਕਾਰੀ, ਪੁਲਿਸ ਦੇ ਅਧਿਕਾਰੀ ਪਹੁੰਚੇ ਸੀ ਤੁਹਾਡੀ ਮੀਟਿੰਗ?
ਇੱਥੇ ਤਾਂ ਐਸਐਸਪੀ ਬਠਿੰਡਾ, ਐਸਪੀ ਬਠਿੰਡਾ।
ਬਾਈ ਜੀ, ਇੱਕ ਜਿਹੜਾ ਬੜਵਰ ਟੋਲ ਪਲਾਜ਼ੇ ਵਾਲੇ ਮਾਮਲੇ ਨੂੰ ਲੈ ਕੇ ਧਨੌਲੇ ਪਰਚਾ ਹੋਇਆ ਸੀਗਾ, ਉਸ ਤੋਂ ਬਾਅਦ ਤੁਹਾਡੀ ਪ੍ਰੈਸ ਕਾਨਫਰੰਸ ਵੀ ਹੁੰਦੀ ਆ, ਉਹਦੇ ਤੇ ਕੋਈ ਗੱਲਬਾਤ ਹੋਈ?
ਹੋਈ ਆ ਗੱਲ, ਖਾਰਜ ਹੋਊਗਾ ਉਹ।
ਖਾਰਜ ਹੋਊਗਾ।
ਖਾਰਜ ਜਿੰਨਾ ਚਿਰ ਨਹੀਂ ਹੁੰਦਾ, ਉਨਾ ਚਿਰ ਕੋਈ ਨਿਬੇੜਾ ਨਹੀਂ ਹੋਊਗਾ। ਮੈਂ ਪਹਿਲਾਂ ਵੀ ਬੋਲਿਆ ਵੀ ਜਿਹੜਾ 3 ਤਰੀਕ ਨੂੰ ਵੀ ਪਰਚਾ ਹੋਇਆ, ਉਹ ਵੀ ਵਿੱਚ ਹੀ ਹੈ ਇਹਦੇ, ਉਹ ਐ ਨਹੀਂ ਵੀ ਪਾਸੇ ਆ ਉਹ। ਬਾਕੀ ਜਿਹੜਾ ਜਿਵੇਂ ਏਜੰਡਾ ਚਲਾਉਣ ਵਾਲੀ ਲੱਖੇ ਨੇ ਗੱਲ ਕੀਤੀ ਹੈ ਵੀ ਜਿਹੜਾ ਇਹ ਜਿਹਾ ਵੀ ਜੀ ਇਹ ਫਲਾਨਾ ਬੰਦਾ ਕਿਵੇਂ ਪਹੁੰਚ ਗਿਆ, ਸਰਜੀਤ ਕਿਵੇਂ ਪਹੁੰਚ ਗਿਆ, ਲੱਖਾ ਕਿਵੇਂ ਪਹੁੰਚ ਗਿਆ, ਬਾਕੀ ਨਹੀਂ ਪਹੁੰਚ ਸਕੇ। ਇਹ ਕੋਈ ਮੈਨੂੰ ਲੱਗਦਾ ਵੀ ਸ਼ੱਕ ਖੜਾ ਕਰਨਾ ਵੀ ਇਹਦਾ ਭਾਵ ਫਿਰ ਉਹਨਾਂ ਨੂੰ ਸਰਕਾਰ ਨਾਲ ਮਿਲ ਕੇ ਗਏ ਅਸੀਂ ਤਾਂ ਭਾਵ ਮੈਂ ਗਿਆ, ਕਾਕਾ ਕੋਰੜਾ ਗਿਆ, ਲੱਖਾ ਗਿਆ, ਉਧਰ ਆਪਣਾ ਜਸਵਿੰਦਰ ਲੌਂਗੋਵਾਲ ਗਿਆ। ਮਤਲਬ ਜੇ ਕੋਈ ਜਾ ਵੜਿਆ ਆਪਣੀ ਹਿੰਮਤ ਨਾਲ, ਆਪਣੀ ਚੌਕਸੀ ਨਾਲ ਜਾ ਵੜਿਆ, ਪਾਸੇ ਆਸੇ ਦੀ ਹੋ ਕੇ ਜਾ ਵੜਿਆ, ਫਿਰ ਉਹਨੂੰ ਐ ਨਾ ਤਾਂ ਬਣਾਓ ਨਾ ਵੀ ਉਹ ਸਰਕਾਰ ਨਾਲ ਮਿਲਿਆ ਹੋਇਆ ਉਹ।
ਹਿੰਮਤ ਨਾਲ,
ਸੋ ਇਹੋ ਜਿਹਾ ਮੈਨੂੰ ਲੱਗਦਾ ਵੀ ਜੇ ਮੀਡੀਆ 'ਚ ਚੱਲਦਾ ਹੈ ਉਹ, ਉਹਦਾ ਨੁਕਸਾਨ ਹੁੰਦਾ, ਉਹਦਾ ਪਬਲਿਕ ਨੂੰ ਨੁਕਸਾਨ ਹੁੰਦਾ ਉਹਦਾ। ਸਾਡੀ ਬੇਨਤੀ ਹੈ ਵੀ
ਪ੍ਰਧਾਨ ਜੀ, ਕਿੰਨੇ ਵਜੇ ਤੱਕ ਦਾ ਟਾਈਮ ਦਿੱਤਾ ਗਿਆ ਗਾ ਅੱਜ ਸ਼ਾਮ?
12 ਵਜੇ ਤੱਕ ਨੂੰ ਵੇਖੋ ਜੀ, 10 ਤਰੀਕ ਜਿਹੜੀ ਖਤਮ ਹੋਊਗੀ, ਰਾਤ ਦੇ 12 ਵਜੇ ਖਤਮ ਹੁੰਦੀ ਹੈ। ਜੇ 12 ਵਜੇ ਨੂੰ ਰਿਹਾਈ ਹੋ ਗਈ ਤਾਂ ਸਮਝੌਤਾ ਲਾਗੂ ਹੋ ਗਿਆ। ਜੇ ਰਾਤ ਦੇ 12 ਵਜੇ ਤੱਕ ਰਿਹਾਈ ਨਹੀਂ ਹੁੰਦੀ, ਫਿਰ ਸਮਝੌਤੇ ਤੋਂ ਭੱਜ ਗਏ। ਠੀਕ ਹੈ।
ਚਲੋ, ਚਲੋ।
ਕਿਸਾਨੀ ਅੰਦੋਲਨ ਨੂੰ ਲੈ ਕੇ ਤਿਆਰੀ ਕਿਵੇਂ ਚੱਲ ਰਹੀ ਹੈ?
ਮੈਂ ਕਾਕਾ ਸਿੰਘ ਕੋਟੜਾ, ਸੂਬਾ ਜਨਰਲ ਸਕੱਤਰ, ਭਾਰਤੀ ਕਿਸਾਨ ਏਕਤਾ ਸਿੱਧੂਪੁਰ। ਖਾਸ ਕਰਕੇ ਮੈਂ ਕਹਿੰਦਾ ਵੀ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਫੋਰਮ ਵੱਲੋਂ ਤੇ ਇੱਧਰ ਮੇਰੇ ਨਾਲ ਜਿਹੜਾ ਸਰਜੀਤ ਫੂਲ, ਉਹ ਅਸੀਂ ਦੋਨੇ ਫੋਰਮਾਂ ਦੇ ਆਗੂ ਇੱਥੇ ਬੈਠੇ ਆ। ਸਾਡੀ ਜਿਹੜੀ ਤਿਆਰੀ ਹੈ ਪੂਰੀ ਮੈਂ ਲੱਗਦਾ ਵੀ ਮੁਕੰਮਲ ਕਰ ਲਈ ਹੈ ਸਾਡੀ, ਕਿਉਂ ਜਿਹੜੀ ਸਾਡੀ ਲੀਡਰਸ਼ਿਪ ਹੈ, ਜਿਹੜੀ ਸਾਡੀ ਗਰਾਊਂਡ ਲੈਵਲ ਤੇ ਹੈ, ਉਹ ਸਾਡੇ ਆਗੂਆਂ ਨੇ ਜਿਹੜੇ ਪਿੰਡਾਂ ਦੇ ਵਿੱਚ ਫੰਡ ਇਕੱਠਾ ਕਰ ਲਿਆ, ਟਰਾਲੀਆਂ ਤਿਆਰ ਕਰ ਲਈਆਂ। ਕੱਲ੍ਹ ਤੋਂ ਮੈਨੂੰ ਇਹ ਲੱਗਦਾ ਵੀ ਸਾਡੀਆਂ ਟਰਾਲੀਆਂ ਤੁਰਨ ਲਈ ਤਿਆਰ ਨੇ, ਸ਼ੁਰੂ ਹੋ ਜਾਣਗੀਆਂ। 13 ਤਰੀਕ ਨੂੰ ਹਰ ਹਾਲਤ ਅਸੀਂ ਜਿਹੜਾ ਨਾਅਰਾ ਦਿੱਤਾ ਹੋਇਆ ਕਿ ਦਿੱਲੀ ਕੂਚ ਕਰਨ ਦਾ, ਸਾਰੇ ਭਾਰਤ ਦੇ ਵਿੱਚੋਂ ਕਿਸਾਨ ਘਰਾਂ ਦੇ ਵਿੱਚੋਂ, ਕੋਈ ਦੂਰ ਆ, ਨੇੜੇ ਆ, ਕੋਈ 10 ਨੂੰ, ਅੱਜ ਵੀ ਸ਼ਾਮ ਨੂੰ ਤੁਰਨੇ ਸ਼ੁਰੂ ਹੋ ਜਾਣਗੇ। 13 ਤਰੀਕ ਨੂੰ ਤੁਸੀਂ ਇਹ ਜਿਹੜਾ ਇਕੱਠ ਲੱਖਾਂ ਦੇ ਵਿੱਚ ਦਿੱਲੀ 'ਚ ਦੇਖੋਗੇ।
ਰਸਤੇ 'ਚ ਬੈਰੀਕੇਡ ਕੀਤੇ ਗਏ, ਪ੍ਰਬੰਧ ਕੀਤੇ ਗਏ, ਕਿਵੇਂ ਦੇਖਦੇ ਹੋ?
ਇਹ ਕੋਈ ਪਹਿਲੀ ਵਾਰ ਨਹੀਂ, ਹਰ ਵਾਰੀ। ਜੇ ਮੈਨੂੰ ਤਾਂ ਲੱਗਦਾ ਵੀ ਰਾਮਪੁਰੇ ਤੋਂ ਫੂਲ ਆਉਣਾ ਹੋਵੇ, ਇੱਥੇ ਵੀ ਦੋ ਚਾਰ ਆ ਜਾਂਦੇ ਹੁੰਦੇ ਨੇ। ਇਹ ਲੱਗਣਗੇ, ਇਹ ਉਹਨਾਂ ਦੀ ਡਿਊਟੀ ਹੈ, ਪਰ ਸਾਡੀ ਜਿਹੜੀ ਡਿਊਟੀ ਹੈ, ਅਧੂਰੀਆਂ ਮੰਗਾਂ ਪਈਆਂ, ਉਹਨੂੰ ਮਨਾਉਣ ਦੀ, ਉਹ ਜ਼ਿੰਮੇਵਾਰੀ ਨਿਭਾ ਰਹੇ ਹਾਂ। ਮੈਨੂੰ ਲੱਗਦਾ ਭਾਰਤ ਦੇ ਕਿਸਾਨ 13 ਫਰਵਰੀ ਨੂੰ ਲੱਖਾਂ ਦੀ ਗਿਣਤੀ 'ਚ ਉੱਥੇ ਜਾਣਗੇ, ਹਰ ਹਾਲਤ ਮਨਾਵਾਂਗੇ, ਰੋਕਾਂ ਰਾਕਾਂ ਦੇ ਕੋਈ ਹਰਜ ਨਹੀਂ।
ਚੰਡੀਗੜ੍ਹ ਵਿੱਚ ਮੀਟਿੰਗ ਕੀਤੀ ਗਈ ਸੀ, ਮਾਨ ਵੀ ਉੱਥੇ ਪਹੁੰਚੇ ਸੀ, ਕਿਵੇਂ ਦੇਖਦੇ ਹੋ?
ਹਾਂ, ਉਹਦੀ ਜਿਹੜੀ ਸਾਡੀ ਮੀਟਿੰਗਾਂ ਦੇ ਵਿੱਚ ਜਿਹੜੀਆਂ 12 ਮੰਗਾਂ ਅਸੀਂ ਦਿੱਤੀਆਂ ਦੋਨੇ ਫੋਰਮਾਂ ਵੱਲੋਂ, ਉਹਨਾਂ ਤੇ ਡਿਸਕਸ ਹੋਈ ਆ ਸਾਰੀਆਂ ਗੱਲਾਂ ਤੇ। ਉਹ ਇਹਨਾਂ ਨੇ ਸਮਾਂ ਲਿੱਤਾ ਕਿ ਇਹ ਤੇ ਅਸੀਂ ਤਾਹਾਂ ਵਿਚਾਰ ਕੇ, ਅਸੀਂ ਵੀ ਇਹ ਕਿਹਾ ਕਿ ਦੋਨੇ ਫੋਰਮਾਂ 'ਚ ਇਹ ਗੱਲਾਂ ਵਿਚਾਰ ਕੇ ਅਗਲੀ ਮੀਟਿੰਗ ਹੈ, ਜਿਹੜਾ ਮਾਹੌਲ ਵਧੀਆ ਹੋਇਆ, ਅਗਲੀ ਮੀਟਿੰਗ ਪ੍ਰਸ਼ਾਸਨ ਕਦੋਂ ਕਰਦਾ, 11 ਨੂੰ ਕਰਦਾ, 12 ਨੂੰ ਕਰਦਾ, ਉਹਨਾਂ ਤੇ ਨਿਰਭਰ ਹੈ। ਸਾਡੀ 13 ਵਾਲੀ ਤਿਆਰੀ ਪੂਰੀ ਹੈ। ਇਹਦੀ ਬਾਕੀ ਗੱਲ ਜਿਹੜੀ
ਕਰ ਤਿਆਰੀ ਦੀ ਜਿਹੜੀ ਤੁਸੀਂ ਪੁੱਛਿਆ ਜਾਂ ਥੱਲੇ ਮਾਹੌਲ ਰੌਂ ਦੀ ਗੱਲ ਕੀਤੀ ਹੈ, ਇਹ ਇਕੱਲਾ ਪੰਜਾਬ 'ਚ ਹੀ ਨਹੀਂ, ਹਰਿਆਣੇ 'ਚ, ਰਾਜਸਥਾਨ 'ਚ, ਯੂਪੀ 'ਚ, ਇਹ ਪੂਰੇ ਹੀ ਦਿੱਲੀ ਕੂਚ ਵਾਲਾ ਪ੍ਰੋਗਰਾਮ। ਇਹ ਬੁੱਧੀਜੀਵੀ ਵੀ ਕਹਿਣ ਲੱਗ ਗਏ ਵੀ ਇਦੋਂ ਉਰਾਂ ਹੁਣ ਕੋਈ ਘੋਲ ਦੀ ਫਾਰਮ ਰਹਿ ਨਹੀਂ ਗਈ। ਨੋਇਡੇ ਵਾਲਿਆਂ ਦਾ ਜ਼ਮੀਨ ਦਾ ਰੌਲਾ ਸੀ, ਪਰਸੋਂ ਉਹਨਾਂ ਨੇ ਵੀ 5000 ਬੰਦਾ ਬਾਰਡਰ ਤੇ ਬੈਠਾ, ਤੁਰੰਤ ਉਹ ਉਹਨਾਂ ਨੂੰ ਹਫ਼ਤੇ ਦਾ ਟਾਈਮ ਦੇ ਕੇ ਸਾਰੀਆਂ ਮੰਗਾਂ ਮੰਨਣ ਦਾ ਵਾਅਦਾ ਕੀਤਾ। ਸੋ ਉਦੋਂ ਬਾਅਦ ਤਾਂ ਉਹ ਜਿਹੜਾ ਨੋਇਡੇ ਵਾਲਾ ਹੋਇਆ, ਉਹਨੇ ਤਾਂ 13 ਵਾਲੇ ਦੀ ਖਾਤਰ ਸਮਝ ਲਓ ਵੀ ਇੱਕ ਪੂਰੇ ਸਾਜ਼ਗਾਰ ਮਾਹੌਲ ਪੈਦਾ ਕਰਤਾ। ਹਰਿਆਣੇ ਦੇ ਵਿੱਚ ਹੋਇਆ ਵੀ ਇਹਨਾਂ ਨੇ ਵੱਧ ਸਖਤੀ ਹਰਿਆਣੇ ਦੀ ਸਰਕਾਰ ਕਰ ਰਹੀ ਹੈ, ਛਾਪੇ ਮਾਰ ਰਹੀ ਹੈ, ਜਿਹੜੀਆਂ ਸੰਸਥਾਵਾਂ, ਧਾਰਮਿਕ ਸੰਸਥਾਵਾਂ ਨੇ, ਉਹਨੂੰ ਕਹਿ ਰਹੇ ਲੰਗਰ ਨਾ ਭੇਜੋ। ਤਾਂ ਉਹਦੇ ਜਵਾਬ ਦੇ ਵਿੱਚ ਜਿੱਥੇ ਵੀ ਉਹ ਫੜਨ ਜਾਂਦੇ ਆ, ਤੁਰੰਤ ਸਾਰਾ ਪਿੰਡ ਇਕੱਠਾ ਹੋ ਕੇ ਉਲਟਾ ਪੁਲਿਸ ਵਾਲਿਆਂ ਦੇ ਘਿਰਾਓ ਹੋ ਜਾਂਦੇ ਨੇ। ਤੇ ਕਈ ਪਿੰਡਾਂ ਦੇ ਗੁਰਦੁਆਰਿਆਂ ਨੇ ਮਤੇ ਪਾ ਕੇ ਪ੍ਰਸ਼ਾਸਨ ਨੂੰ ਦਿੱਤੇ ਵੀ ਅਸੀਂ ਲੰਗਰ ਭੇਜਾਂਗੇ, ਤੁਸੀਂ ਜਿਹੜਾ ਸਾਡਾ ਗੁਰਦੁਆਰਾ ਬੰਦ ਕਰਾਉਣਾ ਹੋਇਆ ਗੁਰਦੁਆਰਾ ਕਰਾ ਦਿਓ, ਜੇ ਕੋਈ ਹੋਰ ਸਾਡਾ ਕੁਝ ਬੰਦ ਕਰਾਉਣਾ ਉਹ ਕਰਾ ਦਿਓ। ਸੋ ਇਸ ਕਰਕੇ ਸਾਰੀਆਂ ਚੀਜ਼ਾਂ ਦੱਸਦੀਆਂ ਨੇ ਵੀ ਜਿਹੜਾ 13 ਦੀ ਖਾਤਰ ਹੈ, ਜਿਹੜਾ ਮਾਹੌਲ ਹੈ, ਉਹ ਪੂਰੇ ਹੀ ਉਤਸ਼ਾਹ ਵਾਲਾ ਮਾਹੌਲ ਹੈ। ਜਿੰਨਾ ਅਸੀਂ ਸਮਝਦੇ ਹਾਂ ਵੀ 2020 ਦੇ ਵਿੱਚ 26 ਨਵੰਬਰ ਨੂੰ ਜਿੰਨੀਆਂ ਟਰਾਲੀਆਂ ਗਈਆਂ ਸੀਗੀਆਂ, ਉਦੋਂ ਟਰਾਲੀਆਂ ਦੀ ਗਿਣਤੀ ਪੰਜਾਬ ਦੇ ਵਿੱਚੋਂ ਹੈ ਜਿਹੜੀ ਉਹ ਵਧੂਗੀ।
ਤੇ ਕਿੰਨੀਆਂ ਕਿਸਾਨ ਜਥੇਬੰਦੀਆਂ ਤੁਹਾਡੇ ਨਾਲ ਜਾ ਰਹੀਆਂ?
ਕਿਸਾਨ ਜਥੇਬੰਦੀਆਂ ਦੋ ਫੋਰਮ ਦੱਸਿਆ ਜੀ, ਦੋਨੇ ਫੋਰਮਾਂ ਦੀਆਂ ਪੰਜਾਬ ਦੇ ਵਿੱਚ ਹੀ 15-16 ਇਹਨਾਂ ਦੇ ਫੋਰਮ ਦੀਆਂ ਹੈਗੀਆਂ, 10-11 ਸਾਡੇ ਦੀਆਂ ਹੈਗੀਆਂ, 25-26 ਜਥੇਬੰਦੀਆਂ ਤਾਂ ਪੰਜਾਬ 'ਚੋਂ ਹੀ ਜਾ ਰਹੀਆਂ ਨੇ। ਬਾਕੀ ਜਿਹੜੀਆਂ ਹੈਗੀਆਂ ਹਰਿਆਣੇ 'ਚੋਂ, ਉੱਤਰੀ ਆਪਣਾ ਪੱਛਮੀ ਯੂਪੀ ਹੈ ਜਿਹੜਾ, ਰਾਜਸਥਾਨ ਹੈ ਤੇ ਮੱਧ ਪ੍ਰਦੇਸ਼ ਤੱਕ ਦੀਆਂ ਜਿਹੜੀਆਂ ਜਥੇਬੰਦੀਆਂ ਆ ਰਹੀਆਂ ਨੇ।
ਸਾਡੇ ਨਾਲ ਕੋਟ ਦੇ ਸਰਪੰਚ ਸਰਬਾ ਸਿੰਘ ਸਾਡੇ ਨਾਲ ਮੌਜੂਦ ਹੈ। ਅੱਜ 10 ਤਰੀਕ, 10 ਫਰਵਰੀ ਹੈ, ਭਾਨਾ ਸਿੱਧੂ ਨੂੰ ਰਿਹਾ ਕਰਨ ਦੀ ਤਰੀਕ ਸੀ। ਅੱਜ ਇਹਨਾਂ ਦੇ ਨਾਲ ਮੀਟਿੰਗ ਕੀਤੀ ਗਈ ਆ ਰਾਮਪੁਰਾ ਫੂਲ ਦੇ ਨਾਲ ਪਿੰਡ ਜਾ ਕੇ, ਤਾਂ ਕੀ ਉੱਥੇ ਗੱਲਬਾਤ ਹੋਈ ਹੈ? ਗੱਲਬਾਤ ਕਰਦੇ ਆ ਉਹਨਾਂ ਦੇ ਨਾਲ, ਕੀ ਕਹਿਣਾ? ਹਾਂਜੀ ਸਰ, ਕੀ ਮੀਟਿੰਗ 'ਚ ਗੱਲਬਾਤ ਹੋਈ ਹੈ ਜੀ?
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਾਈ। ਤੇ ਮੀਟਿੰਗ ਦੇ ਵਿੱਚ ਗੱਲਾਂ ਚੱਲ ਰਹੀਆਂ ਨੇ ਜੀ, ਠੀਕ ਆ। ਸਾਡਾ ਪੱਖ ਇਹੀ ਹੈ ਵੀ ਪਰਚੇ ਰੱਦ, ਬਾਈ ਬਾਹਰ, ਠੀਕ ਆ। ਅੱਜ 10 ਤਰੀਕ ਹੈ, ਕੀ ਟਾਈਮ ਹੋ ਗਿਆ ਹੁਣ ਦੇਖ ਲਓ।
ਤਕਰੀਬਨ 1-1:30 ਵੱਜ ਚੁੱਕੇ।
1:30 ਵੱਜ ਚੁੱਕਿਆ। ਸਾਡੀਆਂ ਹੋਈਆਂ ਮੀਟਿੰਗਾਂ ਹੋਈਆਂ ਨੇ, ਉਹ ਕਹਿੰਦੇ ਵੀ ਅੱਜ ਦਾ ਟਾਈਮ ਦਿੱਤਾ ਹੋਇਆ ਸਾਨੂੰ, 12 ਵਜੇ ਤੱਕ ਤੁਸੀਂ ਵੇਟ ਕਰੋ। ਰਾਤ ਦੇ 12 ਵਜੇ ਤੱਕ ਦੀ ਸਾਡੀ ਵੇਟਿੰਗ ਹੈ ਤੇ ਉਦੋਂ ਜਿਹੜੀ ਅਗਲੀ ਕਾਰਵਾਈ ਹੋਊਗੀ, ਉਹ ਜਿਵੇਂ ਸਾਡੀ ਯੂਨੀਅਨ ਕਰਨਗੀਆਂ, ਅਸੀਂ ਉਹਦੇ ਹਿਸਾਬ ਨਾਲ ਹੀ ਚੱਲਾਂਗੇ ਜੀ। ਹਾਂਜੀ।
ਸਰਪੰਚ ਸਾਹਿਬ, ਹੋਰ ਕਿਸੇ ਮੁੱਦੇ ਤੇ ਗੱਲ ਹੋਈ ਹੋਵੇ, ਜਿਵੇਂ ਤੁਹਾਡੇ ਤੇ ਪਰਚੇ ਪਾਏ ਗਏ ਸੀ, ਉਹਨਾਂ ਨੂੰ ਕੁਛ ਵੀ ਗੱਲ ਹੋਈ ਹੋਵੇ?
ਹਾਂਜੀ, ਸਾਰਾ ਕੁਝ ਰੱਦ ਆ ਤੇ ਜਿਹੜੇ ਸਾਡੇ ਤੇ ਝੂਠੇ ਪਰਚੇ ਦਿੱਤੇ ਗਏ ਨੇ, ਉਹ ਵੀ ਰੱਦ ਕਰਾਉਣ ਦੇ ਉੱਚਾ ਅਸੀਂ ਸਟੈਂਡ ਲਿੱਤਾ ਹੋਇਆ ਸਾਰਾ। ਬਾਈ ਲੱਖੇ ਹੋਰਾਂ ਨੇ, ਸਾਰੀਆਂ ਜਥੇਬੰਦੀਆਂ ਨੇ ਵੀ ਸਾਰੇ ਪਰਚੇ ਰੱਦ ਕਰਾ ਕੇ ਬਾਈ ਨੂੰ ਬਾਹਰ ਫੇਰ ਕਢਾਉਣਾ ਹੈ। ਅੱਜ 10 ਤਰੀਕ ਹੈ, 10 ਤਰੀਕ ਦਾ ਟਾਈਮ ਹੈ, ਹਜੇ 1:30 ਵੱਜਿਆ ਤੇ ਉਸ ਤੋਂ ਬਾਅਦ ਆਪਣਾ ਹਜੇ 12 ਵਜੇ ਤੱਕ ਤਾਂ ਦੇਖੋ 10 ਤਰੀਕ ਚੱਲਣੀ ਆ ਹਨਾ, ਉਹ ਗਾਹਾਂ ਕੀ ਉਹ ਮਾਹੌਲ ਬਣਦਾ, ਕੀ ਸਿਸਟਮ ਬਣਦਾ, ਉਹ ਗਾਹਾਂ ਪਤਾ ਲੱਗਣਾ।
ਇਹ ਸੀਗੇ ਸਾਡੇ ਨਾਲ ਸਰਪੰਚ ਸਰਬਾ ਸਿੰਘ ਪਿੰਡ ਕੋਟ ਨਾਲ। ਜਿਵੇਂ
ਅਸੀਂ ਇੱਕ ਸਾਡੀ ਜਿਹੜੇ ਭਾਈਚਾਰੇ ਆ ਸਾਡੇ ਸਾਰੇ ਜਿੰਨੇ ਪੰਜਾਬ ਦੇ ਵਿੱਚ ਸਾਨੂੰ ਚਾਹੁਣ ਵਾਲੇ ਲੋਕ ਪਸੰਦ ਆ, ਜਿੰਨੇ ਬੰਦੇ ਹੈਗੇ ਆ, ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਜਿਹੜੀ ਕੋਈ ਅਪਡੇਟ ਹੋਊਗੀ, ਅਸੀਂ ਨਾਲ ਦੀ ਨਾਲ ਤੁਹਾਨੂੰ ਦੇਈ ਚੱਲਾਂਗੇ, ਠੀਕ ਆ। ਸਾਨੂੰ ਪਤਾ ਤੁਹਾਡੇ ਵੀ ਜਜ਼ਬਾਤ ਵੱਡੇ ਨੇ, ਤੁਹਾਡੇ ਦਰਦ ਆ ਜਿਹੜਾ ਉਹ ਵੀ ਬਹੁਤ ਵੱਡਾ ਹੈ। ਤੁਹਾਨੂੰ ਪਤਾ ਜਿਹੜੀ ਵੀ ਚੀਜ਼ ਆਊਗੀ, ਸੋ ਅਸੀਂ ਨਾਲ ਦੀ ਨਾਲ ਹੀ ਅਪਡੇਟ ਕਰ ਦੇਣੀ ਹੈ, ਨਾਲ ਦੀ ਨਾਲ ਹੀ ਗੱਲ ਚਲਾ ਦੇਣਾ ਸਾਰਾ ਉਹ ਸਿਸਟਮ। ਹਾਂਜੀ।
ਸਰਪੰਚ ਸਾਹਿਬ ਦਾ ਇਹੀ ਕਹਿਣਾ ਕਿ ਜੋ ਭਾਨਾ ਸਿੱਧੂ ਨੂੰ ਪਿਆਰ ਕਰਦੇ ਨੇ, ਉਹਨਾਂ ਸਾਰਿਆਂ ਨੂੰ ਇਹ ਅਪੀਲ ਹੈ ਕਿ ਰਾਤ ਦੇ 12 ਵਜੇ ਤੱਕ ਉਹ ਸ਼ਾਂਤ ਰਹਿਣ, ਵੇਟ ਕਰਨ। 10 ਫਰਵਰੀ ਦਾ ਬੇਸ਼ੱਕ ਟਾਈਮ ਦਿੱਤਾ ਗਿਆ ਸੀ ਪ੍ਰਸ਼ਾਸਨ ਵੱਲੋਂ ਕਿ ਉਹਨਾਂ ਨੂੰ ਛੱਡ ਦਿੱਤਾ ਜਾਵੇਗਾ, ਪਰ 10 ਤਰੀਕ 12 ਵਜੇ ਤੱਕ ਸ਼ਾਂਤ ਆਪਣੇ ਬਣੇ ਰਹਿਣ ਤਾਂ ਕਿ ਜਿਹੜਾ ਇਹ ਮਾਹੌਲ ਹੈ ਵਧੀਆ ਬਣਿਆ ਰਹੇ। ਪ੍ਰਸ਼ਾਸਨ ਦੇ ਸਾਨੂੰ ਵਾਅਦਿਆਂ ਦੀ ਵੇਟ ਕਰਨੀ ਚਾਹੀਦੀ ਹੈ, ਉਹਨਾਂ ਦੀ ਕਦਰ ਕਰਨੀ ਚਾਹੀਦੀ ਆ। ਰਾਤ ਦੇ 12 ਵਜੇ ਤੱਕ ਭਾਨਾ ਸਿੱਧੂ ਜੀ ਨੂੰ ਬਾਹਰ ਕੀਤਾ ਜਾ ਰਿਹਾ ਜਾਂ ਨਹੀਂ ਕੀਤਾ ਜਾ ਰਿਹਾ, ਉਸ ਤੋਂ ਬਾਅਦ ਜੋ ਵੀ ਰਣਨੀਤੀ ਹੋਗੀ ਅਗਲੀ ਉਲੀਕੀ ਜਾਵੇਗੀ। ਜਿਵੇਂ ਤੁਹਾਨੂੰ ਸਰਪੰਚ ਸਰਬਜੀਤ ਸਿੰਘ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੀਆਂ ਨਵੀਆਂ ਖਬਰਾਂ ਲੈ ਕੇ ਫੇਰ ਹਾਜ਼ਰ ਹੋਵਾਂਗੇ। ਸਾਡੀ ਹਰ ਖਬਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਸੇ ਤਰ੍ਹਾਂ ਦੇ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ।